ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ ਦੇ ਤੁਹਾਡਾ ਫੇਰ ਸਵਾਗਤ ਹੈ। ਦੇਖੋ ਜੀ, ਤਿਆਰੀਆਂ ਹੋ ਚੁੱਕੀਆਂ, ਬੈਗ ਪੈਕ ਕਰ ਲਏ ਸਾਰਿਆਂ ਨੇ। ਇੱਧਰ ਹੀ ਬੈਗ ਪੈਕਿੰਗ ਹੋ ਰਹੀ ਆ, ਮੈਂ ਆਪਣਾ ਪਹਿਲਾਂ ਹੀ ਕਰ ਲਿਆ ਤੇ ਕੰਬਲ ਮੈਂ ਵਿੱਚੋਂ ਕੱਢ ਲਿਆ ਬੈਗ ਦੇ ਤੇ ਉਹ ਮੇਰਾ ਟੈਚੀ ਪਿਆ। ਹੁਣ ਅਗਲੇ ਸਫ਼ਰ ਤੁਹਾਨੂੰ ਮਿਲਦੇ ਜਲਦੀ। ਅਸੀਂ ਗੱਡੀ ਲੈ ਕੇ ਆ ਚੁੱਕੇ ਨੇ। ਇਹ ਸਾਡੀ ਗੱਡੀ ਆ, ਸਮਾਨ ਪਿੱਛੇ ਰੱਖ ਚੁੱਕੇ ਆ। ਇਹ ਸਮਾਨ ਪਿੱਛੇ ਰੱਖ ਲਿਆ ਤੇ ਬੌਸ ਦਾਰ 'ਚ ਬੈਠਾ ਹੋਇਆ ਸਾਡੀ ਵੇਟ ਕਰਦਾ ਪਿਆ ਵੀ ਕਦੋਂ ਇਹ ਸਮਾਨ। ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀਗਾ, ਇਹ ਪਤੰਦਰਾ ਸਾਢੇ ਨੌ ਵਜੇ ਹੀ ਆ ਗਿਆ ਤੇ ਹੁਣ ਅਸੀਂ ਇਹੀ ਦੇਖਦੇ ਪਏ ਹਾਂ। ਯਾਰਡ ਆ ਜੀ ਸਾਡਾ, ਥੱਲੇ ਰੂਮ ਭਾਜੀ ਹੁਣਾਂ ਦਾ ਆਪਣੇ, ਫਿਰ ਥੱਲੇ ਕਮਰੇ, ਵਾਸ਼ਿੰਗ ਮਸ਼ੀਨ। ਇੱਥੇ ਜਲਦੀ ਕੱਟੇ ਹੀ ਆਨੇ ਆ। ਇੱਧਰ ਇਹ ਆ ਥੱਲੇ ਵਾਲਾ ਰੂਮ। ਥੱਲੇ ਵਾਲਾ ਰੂਮ ਵਧੀਆ ਸੀਗੇ, ਉੱਤੇ ਤਾਂ ਸਾਨੂੰ ਪਤਾ ਤੁਹਾਨੂੰ ਖੁੱਲ੍ਹੇ 'ਚ ਸਾਨੂੰ ਪਾਇਆ ਸੀਗਾ ਉਹਨਾਂ ਨੇ। ਆਹ ਪੌੜੀਆਂ ਲੱਕੜ ਦੀਆਂ।
ਜਲਦੀ ਕਰੋ, ਪਿੱਛੇ ਬਲੌਗ ਬਣਦਾ ਭਾਈ ਦਾ।
ਨਹੀਂ, ਵੀਡੀਓ ਬਣਾਉਣਾ ਪਿਆ, ਮੈਂ ਕਿਹਾ ਲਾਸਟ ਵਾਰੀ ਮੂਵਮੈਂਟ ਰਹਿ ਜਾਂਦਾ ਬੰਦੇ ਦੇ ਕੋਲ।
ਉਹ ਮੁੜ ਕੇ ਭਾਜੀ ਇੱਥੇ ਆਉਣਾ, ਟੈਨਸ਼ਨ ਨਾ ਲਓ।
ਦੁੱਗ ਤੂੰ ਵੜ ਭੈਣ ਚੋ, ਛੋਟਾ ਤੂੰ ਸਾਲਿਆ ਅੰਦਰ ਵੜ।
ਇਹ ਤਾਂ ਹੁਣ ਦਾ ਕਹਿ ਤਾ ਉਹਨੇ, ਉਹਨੇ ਟਰਾਂਸਲੇਟ ਕੀਤੀ ਆ, ਕਹਿੰਦਾ ਸਾਰੇ ਕਰਨੇ ਖਾਲੀ ਕਰਨਾ ਇਹ ਨਵੰਬਰ, ਹਾਂ ਪੰਦਰਾਂ ਦਿਨ ਨਹੀਂ ਤੁਹਾਡੇ ਕੋਲ, ਇਹ ਸਪੀਡ ਹੀ ਖਾਲੀ ਕਰਨੀ ਸਾਰੀ।
ਅੱਛਾ ਅੱਛਾ
ਹਾਂ, ਟਰਾਂਸਲੇਟ ਗੱਲ ਹੋਈ ਨਾ ਉਹਨੇ ਆ ਕੇ, ਕਹਿੰਦਾ ਪੰਦਰਾਂ ਦਿਨ ਤੱਕ ਸਾਰੀ ਖਾਲੀ ਕਰਨੀ ਹੈ ਇਹ।
ਹਾਂ ਅੱਛਾ, ਇੱਥੇ ਹੀ ਇੱਥੇ ਖੜਾ ਕਰਤਾ ਆ ਸੀਟ ਭਲਾ ਦੇ ਦੇ ਕਿੱਦਾਂ।
ਹਾਂ,
ਚੱਕ ਚੱਕ ਕੇ ਰੱਖ, ਐ ਨਾ ਧੱਕਾ ਕਰ ਮੜੇ।
ਉਹ ਸੀਟ ਦੇ ਉੱਤੇ ਰੱਖ ਓਏ ਸੁਗਮ, ਸੀਟ ਦੇ ਉੱਤੇ।
ਆਣਾ ਆਣਾ।
ਉਹ ਸੀਟ ਤੇ ਹੀ ਰੱਖ ਹੋਣਾ ਯਾਰ।
ਜੇ ਕਿਤੇ ਜੇ ਕਿਤੇ ਦੂਜੀ ਉਹਨਾਂ ਦੀ ਟੈਚੀ ਹੁੰਦੀ ਨਾ, ਜਹਾਜ਼ ਜਹਾਜ਼ ਚ ਟੈਚੀ ਆਉਂਦੀ, ਹੁਣ ਧੱਕੀ ਹੋਣੀ ਸੀਗੀ।
ਉਹ ਭਰਾਵਾ ਸੀਟ ਦੇ ਨਾ ਕੁਰਸੀ ਤੋਂ ਨਾ ਪਿੱਛੇ ਜਾਣੀ।
ਓਏ ਸੀਟ, ਓਏ ਸੀਟ।
ਦੂਜੇ ਤਰ੍ਹਾਂ ਫੜਨਾ ਪੈਣਾ ਜਹਾਜ਼ ਵਾਂਗੂ।
ਆਓ, ਇਹ ਫੜਨਾ ਪੈਣਾ ਹੈ।
ਬਟੈਰ ਹੱਥ 'ਚ ਨਾ ਜਾਵੇ।
ਹੈਵੀ ਦੇ ਟੈਗ ਲਵਾ ਯਾਰ ਆਪਣੇ ਟੇਚੀਆਂ ਤੇ, ਉਹ ਵੀ ਬਹੁਤ ਭਾਰਾ ਸੀ ਤੇਰਾ।
ਚੱਕ
ਦੋ ਟੱਚੀ ਆ
ਭੈਣ ਚੋ, ਹਾਂ ਵੀਹ ਮਿੰਟ ਦਾ ਰਾਹ ਨੀਗਾ।
ਸਾਲਿਆ, ਆਪਾਂ ਹਫ਼ਤੇ ਤੱਕ ਤੇ ਤੋਹੇ ਆਏ ਨਾ।
ਫਰੰਟ ਨਾ
ਆਹ ਕੁੜੀ ਜੋ
ਇਹ ਤੂੰ ਸੱਤ ਆ ਜੀ।
ਰੋਕ, ਚੱਲ ਇੱਕ ਮਿੰਟ
ਉਹ ਜਾ ਸਾਲਿਆ, ਮੈਂ ਲੈ ਕੇ ਰੱਖੂੰਗਾ ਉਹ ਜਿਹੜੀ ਭੈਣ ਚੋਦ ਪਚਦੀ ਨੀ ਗੀ ਤੁਹਾਨੂੰ।
ਰਾਕੀ
ਰਾਕੀ
ਰਾਖੀ ਕੁੜੀ ਆ ਵਾ, ਆਇਓ ਫੇ ਉੱਥੇ।
ਤੈਨੂੰ ਬੀਅਰ ਚ ਬੁਲਾ ਕੇ।
ਆ ਗਏ ਆ, ਉਹ ਵਾਲਾ ਕਹੀਂ ਫਿਰ ਆ ਗਏ।
ਆਹੋ ਚੱਲ ਫੇ ਇੱਕ ਵਾਰੀ ਆ ਗਏ ਆ।
ਕਰਦੇ ਉੱਥੇ ਆ ਜਾਣਾ।
ਕੁੜੀ ਦਾ ਯਾਰ ਐਵੇਂ ਹੀ ਭੈਣ ਚੋ।
ਓਏ
ਪੌਜ਼।
ਉਹਨੇ ਕਹਣਾ ਲੈ।
ਓਕੇ ਭਾਜੀ, ਚੰਗਾ ਸੋਹਣੀ, ਚੰਗਾ ਬਾਈ।
ਨਾਲ ਹੀ ਆ। ਚੰਗਾ ਭਾਈ,
ਚੱਲ ਸਾਲਾ ਨਾ ਹੋਵੇ, ਏਦਾਂ ਦਿਲ ਛੋਟਾ ਨਹੀਂ ਕਰਨਾ,
ਪਾਰੀ ਲੈ ਲੈ ਇਹਦੀ।
ਆਹੋ ਚੰਗਾ।
ਏਦਾਂ ਬੁੱਗੀਆਂ ਬੁੱਗੀਆਂ ਦੇ।
ਓਕੇ ਮੇਰੀ ਜਾਨ।
ਚੱਲ ਭਾਈ ਨੂੰ ਫੜ ਲਾ ਹੁਣ।
ਚੰਗਾ।
ਇਹ ਭੈਣ ਦੇ ਯਾਰ ਇਹੀ ਕੰਮ। ਚੱਲ ਮਿਲਦੇ ਸੋਹਣੀਏ।
ਨਵੀਂ ਜਗ੍ਹਾ ਤੇ ਆਏ ਹਾਂ, ਨਵੇਂ ਹੋਟਲ ਦੇ ਵਿੱਚ। ਸਾਨੂੰ ਕਹਿੰਦੇ ਤੁਹਾਨੂੰ ਬ੍ਰੇਕਫਾਸਟ ਕਰਾਉਣਾ। ਕੈਲੀਮੇਰਾ। ਸਪੀਡ ਹੀ ਦੇਖਣ ਜਾ ਰਹੇ ਜੀ ਨਵੀਂ ਜੀ ਕਨਵਾ ਘਰ, ਮਤਲਬ ਸਪੀਡ ਹੀ ਕਹਿੰਦੇ ਘਰ ਨੂੰ ਇੱਥੇ। ਇਹ ਸਾਡਾ ਸੁਪਰਵਾਈਜ਼ਰ ਆ ਇੱਕ, ਵਿਚਾਰੇ ਕੋਲ ਤੁਰ ਨਹੀਂ ਹੁੰਦਾ। ਇਹ ਵੀ ਪਹਿਲਾਂ ਏਅਰਪੋਰਟ ਤੇ ਕੰਮ ਕਰਦਾ ਸੀਗਾ। ਇਹ ਟੋਪੀ ਲਈ ਹੈ ਜੀ ਨਵੀਂ। ਉਹ ਆਪਾਂ ਏਅਰਪੋਰਟ ਤੋਂ ਲਿਆਏ ਸੀ ਚੱਕ ਕੇ। ਹਾਂ, ਦੇਖੋ ਜੀ ਕਮਰੇ। ਹੁਣ ਤਾਂ ਆਪਾਂ ਥੱਲੇ ਹੀ ਪੈਂਦੇ ਰਹੇ ਹਾਂ।
Άλλοι δύο εδώ. Here two.
Okay.
ਆਪਾਂ ਇੱਥੇ ਰੁਕੇ।
ਠੀਕ ਹੈ, ਨੈਕਸਟ।
And two more.
ਹਾਂ, ਮਿਲ ਗਿਆ ਕਮਰਾ। ਓਕੇ, ਨੈਕਸਟ। ਓ ਵਾਓ, ਇਹ ਕਿਚਨ ਆ, ਠੀਕ ਹੈ, ਸਟੋਵ ਆ। ਇਹ ਅਹ, ਸਾਡਾ ਬਾਥਰੂਮ ਹੋ ਗਿਆ ਐਂਡ ਡਰਾਅ ਵਗੈਰਾ ਹੋ ਗਏ। Very nice. ਸਾਰੀ ਜ਼ਿੰਦਗੀ ਪਹਿਲਾਂ ਸਾਨੂੰ ਇਦਾਂ ਹੀ। ਆਕ੍ਰਿਤੀ ਦਾ ਨਕਸ਼ਾ ਆ। ਆਹ ਕੀ ਲਿਖਿਆ ਮੈਨੂੰ ਨਹੀਂ ਪਤਾ। ਐਂਡ ਉੱਪਰ ਦਾ ਨਜ਼ਾਰਾ ਦੇਖੋ।
Είναι
Το, το χαρτάκι που σας έδωσα γράφει τι ώρα πρέπει να πάτε φαγητό.
ਆ ਦੂਜੇ ਮੁੰਡੇ ਦਾ room।
Αύριο το πρωί μπορεί να πάτε για πρωινό. Και το μεσημέρι για φαγητό πάλι.
ਤੇ ਓਪਨ ਕਿਚਨ ਆ।
Δευτέρα πρωί εφτά και είκοσι, εφτά και δέκα πρέπει να είστε έξω από εκεί να περιμένετε για δουλειά.
Bye bye boss.
Bye bye.
ਚਲੋ ਭਾਜੀ, ਤੁਸੀਂ ਲੈ ਕੇ ਨਹੀਂ ਗਏ ਸਮਾਨ ਚੱਕ ਕੇ ਆਪਣਾ?
ਮੈਂ ਭਾਈ ਸਾਰਿਆਂ ਦਾ ਲਾ ਰਿਹਾ ਸੀ।
ਉਹ ਮੇਰਾ ਪਿਆ ਹਲੇ ਸਮਾਨ ਥੋੜਾ ਜਿਹਾ। ਤੇ ਆ ਮੇਨ ਰੋਡ ਆ ਉਹ ਉਧਰ। ਘਰ ਦੇਖੋ ਕਿੰਨੇ ਸੋਹਣੇ ਆ। ਬਾਕੀ ਘੁੰਮਦੇ ਆ ਆਪਾਂ ਥੋੜੀ ਦੇਰ ਤੱਕ।